ਮਹਿੰਦਰਪਾਲ ਸਿੰਘ ਦਾ ਪੁੱਤ ਹੈ। ਮਹੀਨਾ ਕੁ ਪਹਿਲਾਂ ਇਹਦੇ ਫਾਦਰ ਸਾਹਿਬ ਇਹਨਾਂ ਤੋਂ ਵਿਛੜਿਆ, ਪਰ ਯਾਦਾਂ ਵੱਡੀਆਂ। ਇਹ ਕਹਿੰਦੇ ਮਾਤਾ ਮਹਿੰਦਰਪਾਲ ਕੌਰ ਦਾ ਪੁੱਤ ਸੋਹਣੀਆਂ ਟਰਾਈਆਂ ਕਰਦਾ ਹੈ। ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਸਾਹਮਣੇ ਸ਼ਬਾਨੀ ਗੁੱਜਰ, ਟੱਕਰ ਬਿੱਲੇ ਦੇ ਨਾਲ, ਬਿੱਲੇ ਦੇ ਨਾਲ ਟੱਕਰ ਹੈ। ਤੇ ਬੜੇ ਪਿੰਡੀਏ ਕੈਲੇ ਉਸਤਾਦ ਨੇ ਇਸ਼ਾਰਾ ਕੀਤਾ ਹੈ ਕਿ ਸ਼ਬਾਨੀ ਗੁੱਜਰ ਦਾ ਨੰਬਰ ਹੈ।
ਸ਼ਬਾਨੀ ਗੁੱਜਰ ਦਾ ਨੰਬਰ ਹੈ, ਸ਼ਬਾਨੀ ਗੁੱਜਰ ਦਾ ਨੰਬਰ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੇ ਕਿਹੜਾ ਇੱਕ ਪਾ ਕੇ ਖੜ ਜਾਣਾ, ਉਹਨੇ ਅਗਲੀ ਵੀ ਪਾਉਣੀ ਆ। ਸੀਤਿਆ ਸਮਝਾ ਮੁੰਡਿਆਂ ਨੂੰ, ਹਲੇ ਤਾਂ ਸ਼ੁਰੂਆਤਾਂ ਹੋਈਆਂ। ਇੱਧਰ ਕੀ ਗੱਲ ਬਣਦੀ ਆ? ਇੱਧਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਆ ਕਹਿੰਦੇ ਬੜੇ ਪਿੰਡੀਆ ਵਿੱਕੀ ਕਬੱਡੀ ਕਬੱਡੀ ਕਰਦਾ ਹੋਇਆ ਫਿਰੋਜ਼ਪੁਰੀਆ, ਫੜ ਤਿਆਰੀ। ਦੁਨੀਆ ਨੇ ਗੱਲਾਂ ਕਰਨੀਆਂ, ਦੁਨੀਆ ਨੇ ਗੱਲਾਂ ਕਰਨੀਆਂ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ, ਖੇਡ ਮੈਦਾਨ ਦੇ ਅੰਦਰ ਬੱਲੇ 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 ਬੱਲੇ।
ਬੱਛੋਆਣੇ ਪਿੰਡ ਵਾਲਾ ਹੈ।
ਬੱਛੋਆਣੀਆਂ ਐਨ ਗੱਲਾਂ ਕਰਾ ਗਿਆ, ਜੱਫਾ ਟੌਪ ਦਾ ਲਾ ਗਿਆ। ਵੱਡੇ ਵੀਰ ਭਾਦਲੇ ਵਾਲਾ ਹਾਰਲੇ ਦਾ ਜੇਤੂ ਆ ਗਿਆ।
ਲਓ ਦਰਸ਼ਨ ਸਿੰਘ ਦਾ ਪੁੱਤ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਸਿਰੇ ਦੇ। ਇੱਕ ਪਾਸੇ ਮੈਂ ਵੇਖਣਾ ਕੁਤਵਾ ਬਾਹਮਣਿਆ ਪਿੰਡ ਵਾਲਾ, ਆਹ ਬਲੇਰਾਂ ਵਾਲਾ ਹੈ। ਸਾਰੇ ਪੈ ਗਏ ਆ ਬੜੇ ਪਿੰਡੀਏ। ਕੈਲੇ ਨੇ ਇਸ਼ਾਰਾ ਕੀਤਾ ਹੈ ਕਿ ਨੰਬਰ ਸੋਨੀ ਦੇ ਖਾਤੇ ਹੈ। ਹੁਣ ਸਾਹਮਣੇ ਨਦੌਰ ਪਿੰਡ ਨਿੱਕੇ ਦਾ, ਕਹਿੰਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਸਾਰੇ ਮੇਲਿਆਂ ਦਾ ਆ ਮੱਲ ਬੈਸਟ ਬਣਿਆ ਹੈ। ਚਾਰ ਚੋਟੀ ਦੇ ਉਡੀਕਦੇ ਹੈ। ਬੱਛੋਆਣਾ ਪਿੰਡ ਸਾਹਮਣੇ ਖੁਸ਼ੀ ਦਾ, ਸਭਰਾ ਪਿੰਡ ਸ਼ੇਰੇ ਦਾ, ਫਿਰੋਜ਼ਪੁਰ ਸੱਤੇ ਦਾ, ਟੱਕਰ ਸ਼ੇਰੇ ਨਾਲ। ਨਿੱਕਾ ਰਾਹ ਦਿੰਦਾ ਜਾਂਦਾ ਕਿ ਫੇਰ ਦੁਬਾਰਾ ਮਿਲਦੇ ਆ। ਬਰੇ ਸਾਹਿਬ ਪਿੰਡ ਹੈ ਗੁਰਪ੍ਰੀਤ ਸਿੰਘ ਦਾ।
ਆਓ ਕਹਿੰਦੇ ਗੁਰਪ੍ਰੀਤ ਬਰੇ ਸਾਹਿਬ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਨੇ, ਬਿੱਲਾ, ਸੀਤਾ, ਪ੍ਰੀਤ ਤੇ ਇੰਦਰ। ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ, ਕੌਣ ਬੱਲੇ ਬੱਲੇ ਕਰਾਵੇਗਾ। ਉਹ ਤੱਕਾਂਗੇ ਖੇਡ ਮੈਦਾਨ ਦੇ ਅੰਦਰ ਇੰਦਰ ਤਲਵੰਡੀ ਰਾਏ ਵਾਲਾ ਤੇ ਉਹ ਕਹਿੰਦੇ ਗੁਰਪ੍ਰੀਤ ਬਰੇ ਸਾਹਿਬ ਦਾ ਇਸ਼ਾਰੇ ਕਰਦਾ ਵੀ ਅੱਜ ਨਹੀਂ ਕਿਤੇ ਫੇਰ ਮਿਲਾਂਗੇ, ਅੱਜ ਨਹੀਂ ਕਿਤੇ ਫੇਰ ਮਿਲਾਂਗੇ। ਆਓ ਸਾਹਮਣੇ ਕਬੱਡੀ, ਘਲੋਟੀ ਵਾਲਾ ਕਹਿੰਦੇ ਪਾਲਾ ਪਾ ਰਿਹਾ ਸਿੱਖੀ ਸਰੂਪ ਦੇ ਵਿੱਚ ਪਾਈ ਹੋਈ ਕਬੱਡੀ ਤੇ ਬੱਛੋਆਣੀਆ ਜਾਂ ਫਿਰ ਫਿਰੋਜ਼ਪੁਰੀਆ ਜਾਂ ਫਿਰ ਸਮਰਾਵਾਂ ਵਾਲਾ, ਕੌਣ ਬੱਲੇ ਬੱਲੇ ਕਰਾਵੇਗਾ ਖੇਡ ਮੈਦਾਨ ਦੇ ਅੰਦਰ? ਆਓ ਨੰਬਰ ਕਹਿੰਦੇ ਪਾਲੇ ਘਲੋਟੀ ਦਾ ਤੇ ਕਬੱਡੀ ਵੱਡੇ ਬਾਈ।
ਲਓ ਸ਼ਵਾਨੀ ਗੁੱਜਰ ਤਿਆਰ ਬਰ ਤਿਆਰ ਹੈ।
ਸ਼ਬਾਨੀ ਦੀ।
ਆਂਦਾ ਹਾਲੇ ਤਾਂ ਤੁਰਨਾ ਸਿੱਖਦੇ ਆ, ਹਾਲੇ ਨਾਲ ਮੜਕਦੇ ਤੁਰੇ ਨਹੀਂ, ਅਜੇ ਖਾਲੀ ਕਾਸੇ ਆ ਫਿਰਦੇ ਨੇ, ਅਜੇ ਨੱਕੋਂ ਨੱਕ ਭਰ ਕੇ ਆ ਰੁੜੇ ਨਹੀਂ, ਹਾਲੇ ਮਿਹਨਤਾਂ ਚੱਲਦੀਆਂ ਮੱਲਾਂ ਦੀਆਂ। ਸ਼ਬਾਨੀ ਗੁੱਜਰ ਸੋਹਣਾ ਨੰਬਰ ਜੋੜਦਾ ਹੈ। ਬੜੇ ਪਿੰਡ ਹੈ ਵਿੱਕੀ ਦਾ, ਵੱਡੇ ਵੱਡੇ ਮੇਲਿਆਂ 'ਚ ਆਹ ਮੱਲ ਦੀਆਂ ਡਿਮਾਂਡਾਂ ਨੇ। ਲੋਕੀ ਚਾਹੁੰਦੇ ਐ ਕਿ ਵਿੱਕੀ ਖੇਡੇ ਸਾਡੇ ਵੱਲੋਂ, ਲੋਕੀ ਚਾਹੁੰਦੇ ਨੇ ਕਿ ਵਿੱਕੀ ਖੇਡੇ ਸਾਡੇ ਵੱਲੋਂ। ਇਹ ਵੀ ਰਾਤ ਹੀ ਪੁੱਜਾ ਹੈ, ਇਹ ਵੀ ਕੱਲ੍ਹ ਹੀ ਆਇਆ ਹੈ, ਮਨ੍ਹੇਰੇ 2:30 3 ਵਜੇ ਨਾਲ ਪੁੱਜਾ ਹੈ। ਪਰ ਉਧਰਲੇ ਪਾਸੇ ਮਿੱਤਰੋ ਸਭਰਾਵਾਂ ਵਾਲਾ ਕਹਿੰਦਾ ਵੀ ਆਪਾਂ ਤਾਂ ਪਿਛਲੇ ਹਫ਼ਤੇ ਦੇ ਇੱਥੇ ਆਂ, ਢਾਹ ਢਾਹ ਕੇ ਸੱਟਾਂਗੇ। ਬੱਲੇ ਓ ਸ਼ੇਰਿਆ, ਸੋਨੀ ਤਿਆਰ ਹੈ, ਬੋਲ।
ਮੇਰੀ ਬੇਨਤੀ ਟੈਕਨੀਕਲ ਕਮੇਟੀ ਨੂੰ ਵੀ, ਨੰਬਰ 2 ਹੋਲਡ ਹੋ ਗਿਆ ਸੁੱਖੀ ਜੀ, ਦੋਨਾਂ ਦੇ ਫੈਸਲੇ ਕਰ ਦਿਓ ਜਲਦੀ ਦੇ ਨਾਲ, ਕਿਉਂਕਿ ਸੈਮੀ ਆ, ਮੁੜ ਕੇ ਗੱਲਾਂ ਰਾਹ ਨਹੀਂ ਦਿੰਦੀਆਂ। ਆਓ ਸਾਹਮਣੇ ਭਾਦੜੇ ਵਾਲਾ ਸੋਨੀ ਨੰਬਰ ਜੋੜਦਾ ਹੋਇਆ। ਆਓ ਕਹਿੰਦੇ ਭਾਦੜੇ ਵਾਲਾ ਸੋਨੀ ਨੰਬਰ ਜੋੜਦਾ ਹੋਇਆ।
ਮਾਣਾ ਟਵਾਲ ਜੀ ਸਾਡੇ
ਜਿੰਨੇ ਨੰਬਰ ਲਵੇਗਾ ਸੀਤੇ, ਜਿੰਨੇ ਨੰਬਰ ਲਵੇਗਾ ਨੌਜਵਾਨਾ, ਆਜ਼ਾਦ ਕਲੱਬ ਵਾਲਿਆਂ ਵੱਲੋਂ ਹਰ ਇੱਕ ਜੱਫਾ ਤੇਰਾ ਜਿਹੜਾ 100 ਦਾ ਹੋਵੇਗਾ, $100 ਦਾ ਜੱਫਾ ਹੋਵੇਗਾ। ਉਹ ਤੱਕਦੇ ਖੇਡ ਮੈਦਾਨ ਦੇ ਅੰਦਰ ਨਦੌਰ ਵਾਲਾ ਕਹਿੰਦੇ ਨਿੱਕਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਉਧਰ ਮਾਣਾ ਟਵਾਲ ਜੀ ਉਚੇਚੇ ਤੌਰ ਤੇ ਵੱਡੇ ਭਰਾ ਪਹੁੰਚੇ ਨੇ, ਧੰਨਵਾਦ ਕਰਦੇ ਆਂ। ਮੇਨ ਪ੍ਰਮੋਟਰਾਂ ਦੇ ਵਿੱਚ ਆਉਂਦੇ ਆ ਟੀ ਭੁੱਕੀ ਕਲੱਬ ਦੇ ਲਈ, ਵੱਡੇ ਸਤਿਕਾਰ ਨੇ, ਵੱਡਾ ਧੰਨਵਾਦ ਆਪਾਂ ਕਰਦੇ ਆਂ। ਉਧਰਲੇ ਪਾਸੇ ਪਈਆਂ ਹੋਈਆਂ ਕਬੱਡੀਆਂ ਨੇ, ਮੱਲ ਸਿਰੇ ਸਿਰੇ ਦੇ ਭਿੜਦੇ ਆ। ਘਲੋਟੀ ਪਿੰਡ ਵਾਲਿਆ ਹੋ ਤਕੜਾ।
ਬਾਲਾ ਘਲੋਟੀ ਵਾਲਾ ਕਬੱਡੀ, ਕਬੱਡੀ, ਕਬੱਡੀ ਕਰਦਾ ਹੋਇਆ ਸਾਹਮਣੇ ਖੇਡ ਮੈਦਾਨ ਦੇ ਅੰਦਰ। ਚਾਰ ਤਿਆਰ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਫਿਰੋਜ਼ਪੁਰੀਆ ਸੈਮੀ ਹੈ। ਆਓ ਸਾਹਮਣੇ ਤੱਕਦੇ ਆ ਟਰਾਈ, ਪਰ ਨੰਬਰ ਕਹਿੰਦੇ ਰੇਡਰ ਦਾ।
ਲਓ ਸ਼ਬਾਨੀ ਗੁੱਜਰ ਸਾਹਮਣੇ ਤਿਆਰ ਬਰ ਤਿਆਰ ਹੈ। ਇਹ ਵੀ ਮੱਲ ਸਿਰੇ ਦਾ ਮੇਰੇ ਮਿੱਤਰੋ। ਇੱਕ ਪਾਸੇ ਵੇਖਣਾ ਹੋਣਾ ਆਉਂਦਾ ਜਿਹੜੇ ਯਾਰਾਂ ਮੂਹਰੇ ਖੜਦੇ ਸੀ ਕੰਧ ਬਣ ਕੇ, ਆਹ ਮੱਲ ਕੰਧਾਂ ਨਾਲ ਲਾਈ ਫਿਰਦਾ ਹੈ। ਚਾਰ ਚੋਟੀ ਦੇ ਵੇਖੀਂ ਸਾਹਮਣੇ ਇੰਦਰਾ ਤਲਵੰਡੀ ਰਾਏ ਪਿੰਡ ਵਾਲਿਆ, ਇਹਦੇ ਚਰਚੇ ਨੇ। ਕੁਤਬਾ ਬਾਹਮਣੀਆਂ ਪਿੰਡ ਹੈ, ਬੱਲਾ ਨਾਮ ਹੈ, ਕਹਿੰਦੇ ਕਹਾਉਂਦੇ ਡੱਕਦਾ ਹੈ, ਜਿਹਨੂੰ ਚਾਵੇ ਰੱਖਦਾ ਹੈ। ਤਾੜੀਆਂ ਮਾਰਦੇ ਜ਼ੋਰਦਾਰ ਸ਼ਬਾਨੀ ਗੁੱਜਰ।
ਓ ਸ਼ਬਾਨੀ ਕਿ ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਨਾ ਸ਼ਬਾਨੀ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਨਾ ਕੁ ਬਣਦਾ। ਇਹ ਸੈਮੀ ਆ, ਇਹ ਸੈਮੀ ਆ, ਇੰਨਾ ਕੁ ਬਣਦਾ। ਪਤਾ ਲੱਗਣਾ ਚਾਹੀਦਾ ਵੀ ਟੀ ਬੁੱਕੀ 'ਚ ਸੈਮੀ ਚੱਲ ਪਏ ਤੇ ਹੱਲਾ ਗੁੱਲਾ ਹੋਣ ਲੱਗ ਗਿਆ, ਹੱਲਾ ਗੁੱਲਾ ਹੋਣ ਲੱਗ ਗਿਆ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਅੰਦਰ। ਆ ਕਹਿੰਦੇ ਬੱਛੋਆਣੀਆਂ, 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 ਬੱਛੋਆਣੀਆਂ ਕਰਦਾ ਕਮਾਲ। ਉਹ ਕਹਿੰਦੇ ਨਿੱਕਾ ਤੇ ਬੱਛੋਆਣੀਆਂ, ਇੱਕ ਵੱਲੀ ਨਦੌਰ ਵਾਲਾ, ਨਦੌਰ ਵਾਲਾ, ਬੱਛੋਆਣੀਆਂ।
ਨਿੱਕਾ, ਨਿੱਕਾ, ਨਿੱਕਾ।
ਬਈ ਤਾੜੀ ਮਾਰੋ ਜ਼ੋਰਦਾਰ। ਸੌਖੇ ਕਿੱਥੇ ਮਿਲਦੇ ਆ ਫੇਮ ਬੱਲਿਆ, ਬੜੇ ਔਖੇ ਬਣਦੇ ਆ ਨੇਮ ਬੱਲਿਆ। ਆ ਗੱਲਾਂ ਦੇ ਕੜਾਂ ਨਾ ਇੱਥੇ ਕਾਢਾਂ ਕੱਢ ਦੇ, ਮੱਲ ਟਾਵੇਂ ਟਾਵੇਂ ਸਿਰਾ ਕਰਵਾ ਕੇ ਛੱਡ ਦੇ। ਨਿੱਕੇ ਵਰਗੇ ਆ ਸਿਰਾ ਕਰਾਉਂਦੇ ਐ। ਗੁਰਪ੍ਰੀਤ ਦਾ ਪਰੇ ਸਾ ਪਿੰਡ ਹੈ, ਇੰਦਰ ਨਾਲ ਟੱਕਰ ਹੈ। ਨੰਬਰ
ਨੰਬਰ ਕਹਿੰਦੇ ਰੇਡਰ ਦਾ। ਉਧਰ ਜਿਹੜੀ ਪਹਿਲੀ 1.5 ਅੰਕ ਦੀ ਪਈ ਸੀ, ਉਹ 1.5 ਅੰਕ ਜਿਹੜਾ ਯੰਗ ਕਬੱਡੀ ਕਲੱਬ ਬਾਈਕਾਟ ਉਹਨੂੰ ਨਹੀਂ ਦਿੱਤਾ ਗਿਆ। ਉਹ ਨੰਬਰ ਜਿਹੜਾ ਆਜ਼ਾਦ ਦੇ ਖਾਤੇ ਦੇ ਵਿੱਚ, ਯਾਨੀ ਕਿ ਜਾਫੀਆਂ ਦੇ ਖਾਤੇ ਆ। ਉਹ ਸਾਹਮਣੇ ਕਬੱਡੀ ਪੈ ਗਈ ਆ, ਸ਼ਬਾਨੀ ਗੁੱਜਰ ਹੱਸਦਾ। ਉਹ ਸਾਹਮਣੇ ਕਹਿੰਦੇ ਘਲੋਟੀ ਵਾਲਾ ਪਾਲਾ, ਕਬੱਡੀ, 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 ਕਬੱਡੀ।
ਥੋੜਾ ਪਿਆਰ ਨਾਲ ਭਰਾ ਬਣ ਕੇ। ਲਓ, ਭਾਤੜੇ ਪਿੰਡ ਵਾਲਾ ਸੋਨੀ ਤਿਆਰ ਹੈ। ਪਿਤਾ ਦਾ ਨਾਮ ਦਰਸ਼ਨ ਸਿੰਘ ਹੈ। ਮੁੰਡੇ ਦੀਆਂ ਟਾਪ ਦੀਆਂ ਕਬੱਡੀਆਂ ਨੇ ਐਨ ਨਿਊਜ਼ੀਲੈਂਡ ਵਾਲੇ ਨਚਾ ਦਿੱਤੇ ਆ, ਖੁਸ਼ ਕਰ ਦਿੱਤੇ ਐ। ਬਲੇਰਾਂ ਵਾਲਾ ਧੱਕੇ ਮਾਰ ਮਾਰ ਕੇ ਕੱਢਦਾ ਬਾਹਰ ਨੂੰ, ਪਰ ਨੰਬਰ ਉਸਤਾਦਾਂ ਦਾ ਇਸ਼ਾਰਾ ਹੈ।
ਉਧਰ ਆਜ਼ਾਦ ਕਬੱਡੀ ਕਲੱਬ ਦੇ ਵੱਲੋਂ ਨਦੌਰ ਵਾਲੇ ਨਿੱਕੇ ਦੇ ਲਈ 50 ਡਾਲਰ ਨੇ। ਐਨ ਕਹਿੰਦੇ ਡਾਲਰ ਲੱਗਦੇ ਆ, ਗੱਲਾਂ ਟਿਕਾਣੇ ਲੱਗਦੀਆਂ। ਦੋਨਾਂ ਦੇ ਹੋਲਡ ਆ ਜਿਹੜੇ ਉਹ ਖਤਮ ਹੈ ਜੀ। ਹੁਣ ਤਾਂ ਰੈਫਰੀਆਂ ਤੇ ਹੈ, ਝੋਟੀਓਂ ਡਾਟ ਦੋਨੇ ਪਾਸੇ ਪੈਣਾ ਹੈ। ਆਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਨਦੌਰ ਵਾਲੇ ਨਿੱਕੇ ਦੀ ਕਬੱਡੀ ਪੈ ਗਈ ਵੱਡੇ ਬਾਈ।
ਲਓ ਨਿੱਕਾ, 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 ਜਿੰਨਾ ਨਿੱਕਾ ਓਨਾ ਹੀ ਤਿੱਖਾ ਹੈ। ਨਦੌਰ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ, ਗੁਰੂ ਅਰਜਨ ਪਾਤਸ਼ਾਹ ਦੀ ਧਰਤੀ। ਪਰ ਇਧਰਲੇ ਪਾਸੇ ਮੇਰੇ ਮਿੱਤਰੋ ਸਭਰਾਵਾਂ ਵਾਲਾ, ਇਹ ਵੀ ਉੱਥੋਂ ਹੀ ਆਇਆ ਹੈ। ਆ ਬਈ ਤਾੜੀ ਮਾਰੋ ਜ਼ੋਰਦਾਰ। ਨਿੱਕਾ ਧੱਕੇ ਮਾਰ ਮਾਰ ਕੇ ਬਾਹਰ ਨੂੰ ਕੱਢਦਾ ਹੈ। ਕੁਲਦੀਪ ਰੰਧਾਵੇ ਨੇ ਕਿਹਾ ਵੀ ਧੱਕੇ ਖਾ ਖਾ ਪਾਲਿਆ ਪੁੱਤ ਤੈਨੂੰ, ਹੁਣ ਤੂੰ ਧੱਕੇ ਮਾਰਦਾ ਹੈ, ਪਰ ਇਹ ਕਬੱਡੀ ਵਾਲੇ ਧੱਕੇ ਆ ਮੇਰੇ ਮਿੱਤਰੋ। ਸ਼ਬਾਨੀ ਗੁੱਜਰ ਸਾਹਮਣੇ ਕਬੱਡੀਆਂ ਪਾਉਂਦਾ ਹੋਇਆ, ਚਾਰ ਚੋਟੀ ਦੇ। ਇੰਦਰ ਦਾ ਤਲਵੰਡੀ ਰਾਏ ਪਿੰਡ ਹੈ, ਬਿੱਲੇ ਦਾ ਕੁਤਬਾ ਪਿੰਡ ਹੈ ਤੇ ਕਹਿੰਦੇ ਸਾਹਮਣੇ ਸ਼ੀਤੇ ਦਾ ਬਲੇਰ ਪਿੰਡ ਹੈ। ਟੀ ਪੁੱਕੀ 'ਚ ਮੇਲਾ ਚੱਲਦਾ ਹੈ, ਦਸ਼ਮੇਸ਼ ਸਪੋਰਟਸ ਕਲੱਬ ਟੀ ਪੁੱਕੀ ਦਾ ਵੱਡਾ ਜ਼ੋਰ ਲੱਗਾ ਹੋਇਆ ਹੈ। ਸ਼ੀਤਿਆ, ਸ਼ੀਤਿਆ, ਬਲੇਰਾਂ ਵਾਲਿਆ, ਸ਼ੀਤਿਆ, ਬੱਲੇ।
ਉਹ ਸਾਹਮਣੇ ਬਲੇਰਾਂ ਵਾਲਾ, ਇਹ ਪਤੰਦਰ ਹੂਟਰ ਦੀਆਂ ਚੀਕਾਂ ਕਢਾਉਂਦਾ। ਇਹ ਕਹਿੰਦੇ ਹੂਟਰ ਦੀਆਂ ਚੀਕਾਂ ਕਢਾਉਂਦਾ। ਉਹ ਕਹਿੰਦੇ 50 ਡਾਲਰ ਆਜ਼ਾਦ ਕਲੱਬ ਵੱਲੋਂ ਸੀਤੇ ਤੇਰੇ ਲਈ ਆ ਨੌਜਵਾਨਾ, ਤੇਰੇ ਲਈ ਹੈ। 50 ਡਾਲਰ ਨਦੌਰ ਵਾਲੇ ਨਿੱਕੇ ਵੱਲੋਂ ਹੈ। ਉਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਕਬੱਡੀ ਤੇ ਨੰਬਰ ਰੇਡਰ ਦਾ।
ਲਓ, ਪਰੇ ਸਾਹਿਬ ਵਾਲਾ ਗੁਰਪ੍ਰੀਤ ਤਿਆਰ ਬਰ ਤਿਆਰ ਹੈ। ਉਧਰ ਸਰਤਾਜ ਗਿੱਲ ਜਗਦੇਵ ਕਲਾਂ, ਟਾਪ ਨੋਚ ਡੀਜੇ ਵਾਲਾ ਤੇ ਨਾਲ ਸਤਪਾਲ ਗਿੱਲ ਜਗਦੇਵ ਕਲਾਂ ਤੇ ਜੱਸਾ ਹੇਰ ਉਚੇਚੇ ਤੌਰ ਤੇ ਪੁੱਜੇ ਨੇ ਵੀਰ ਸਾਡੇ। ਪਰ ਆਓ ਸਾਹਮਣੇ ਮਿੱਤਰੋ, ਇਹ ਬਿੱਲਾ ਬਿੱਲਾ, ਪਰ ਪਰੇ ਸਾਹਿਬ ਵਾਲਾ ਕਿੱਥੇ ਗਾਉਂਦਾ ਹੈ, ਕਿੱਥੇ ਗਾਉਂਦਾ ਹੈ ਕਿ ਮਿੱਤਰਾਂ ਨੂੰ ਬੋਲਣੇ ਦੀ ਆ ਲੋੜ ਹੀ ਕੋਈ ਨਾ।
ਸਾਡੇ ਬੱਲਿਆ ਰਿਕਾਰਡ ਬੋਲਦੇ, ਸਾਡੇ ਬੱਲਿਆ ਰਿਕਾਰਡ ਬੋਲਦੇ। ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਨਦੌਰ ਵਾਲੇ ਨਿੱਕੇ ਦੀ ਕਬੱਡੀ ਆ। ਇਧਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਨਦੌਰ ਵਾਲਾ ਨਿੱਕਾ ਕਬੱਡੀ ਪਾ ਰਿਹਾ। ਉਧਰ ਦੋ ਹੋਲਡ ਹੋਏ ਆਜ਼ਾਦ ਦੀ ਟੀਮ ਦੇ ਤੇ ਦੋਨੇ ਆਜ਼ਾਦ ਨੂੰ ਦਿੱਤੇ ਗਏ ਆ। ਦੋ ਹੋਲਡ ਦੋਨੇ ਆਜ਼ਾਦ ਨੂੰ। ਆਓ ਨੰਬਰ ਕਹਿੰਦੇ ਨਦੌਰ ਵਾਲਾ
ਨਿੱਕਾ ਜੋੜਦਾ ਹੈ। ਉਧਰ ਮਨਜਿੰਦਰ ਸਿੰਘ ਜੀ ਬਾਸੀ ਸਾਹਿਬ ਨੂੰ ਬੇਨਤੀ ਹੈ ਕਿ ਆਪਣਾ ਮਾਣ ਸਨਮਾਨ ਹਾਸਲ ਕਰਨ। ਸਾਡੇ ਦਰਸ਼ਨ ਸਿੰਘ ਜੀ ਨਿੱਜਰ ਸਾਹਿਬ ਉਹਨਾਂ ਨੂੰ ਯਾਦ ਕਰ ਰਹੇ ਆ, ਜਰੂਰ ਉਹਨਾਂ ਨਾਲ ਸੰਪਰਕ ਕਰ ਲੈਣ, ਆਪਣਾ ਮਾਣ ਸਨਮਾਨ ਹਾਸਲ ਕਰ ਲੈਣ। ਇਧਰਲੇ ਪਾਸੇ ਵੇਖੋ ਸਾਹਮਣੇ, ਇਹ ਸੋਨੀ ਹੈ, ਭਾਦੜਾ ਪਿੰਡ ਹੈ ਜ਼ਿਲ੍ਹੇ ਮਾਨਸੇ ਦਾ, ਟੱਕਰ ਇੰਦਰ ਦੇ ਨਾਲ, ਤਲਵੰਡੀ ਪਿੰਡ ਹੈ ਮਿੱਤਰੋ। ਆਹ ਵੇਖੋ ਸਾਹਮਣੇ ਇੱਕੋ ਜਿਹੇ ਸਰੀਰ, ਆਹ ਕਿਆ ਬਾਤ ਹੈ। ਬੱਲੇ ਓ ਭਾਦੜੇ ਪਿੰਡ ਵਾਲਿਆ, ਤੇਰਾ ਵੀ ਤੋੜ ਹੀ ਕੋਈ ਨਹੀਂ ਮੱਲਾ। ਕਬੱਡੀ ਪਾਉਣ ਲਈ ਪਾਲਾ ਤਿਆਰ ਹੈ, ਘਲੋਟੀ ਪਿੰਡ ਵਾਲਾ।
ਲੱਗਿਆ ਨਹੀਂ, ਲੱਗਿਆ ਨਹੀਂ, ਜਦੋਂ ਲੱਗਿਆ ਬਛਵਾਣੀਆਂ ਪਤਾ ਲੱਗਣਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਹੁਣ ਲੱਗਿਆ, ਹੁਣ ਲੱਗਿਆ ਬਛਵਾਣੀਆਂ, ਲੱਗਿਆ ਕਿ ਨਹੀਂ ਲੱਗਿਆ? ਹੁਣ ਲੱਗਿਆ। ਨੰਬਰ ਯੰਗ ਕਬੱਡੀ ਕਲੱਬ ਵਾਈਕਾਟੋ ਦਾ, ਅਮੂ ਠਾਕਰ ਨੇ ਬਣਾਈ ਹੈ ਟੀਮ, ਵੱਡੇ ਸਹਿਯੋਗ ਦਿੱਤੇ ਆ, ਵੱਡਾ ਧੰਨਵਾਦ ਭਰਾ ਦਾ। ਆਓ ਸ਼ਿਵਾਨੀ ਗੁੱਜਰ ਦੀ ਕਬੱਡੀ ਵੱਡੇ ਵੀਰ। ਇੱਕ ਬੰਦਾ ਗਰਾਊਂਡ 'ਚ ਰਹੇ ਜੀ, ਇੱਕ ਬੰਦਾ। ਨੰਬਰ ਦੂਜੀ ਟੀਮ ਨੂੰ ਦੇ ਦੇਣਾ ਜੀ, ਇੱਕ ਨੰਬਰ, ਇੱਕ ਇੱਕ ਕੋਚ ਰਹੇ, ਇੱਕ ਕੋਚ।
ਨਿੱਕਾ, ਨਿੱਕਾ, ਨਿੱਕਾ ਨਦੌਰ ਪਿੰਡ ਵਾਲਾ।
ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਪਹਿਲਾਂ ਘਲੋਟੀ ਵਾਲਾ ਫੜਿਆ, ਹੁਣ ਨਿੱਕਾ ਫੜ ਲਿਆ ਤੇ ਹੁਣ ਨੰਬਰ
ਹਾਫ ਸਮਾਂ ਦਾ ਇਸ਼ਾਰਾ ਹੈ, ਸਾਈਡਾਂ ਚੇਂਜ।
ਨੰਬਰ ਸੁਣ ਲਿਓ ਜੀ, ਨੰਬਰ ਹੋਲਡ ਵਾਲੇ ਕਲੀਅਰ ਹੈ ਜੀ, ਕੋਈ ਨੰਬਰ ਹੋਲਡ ਤਾਂ ਨਹੀਂ? ਧੰਨਵਾਦ ਜੀ। 14.5 ਨੰਬਰ ਨੇ ਆਜ਼ਾਦ ਕਲੱਬ ਆਕਲੈਂਡ ਦੇ ਤੇ 13, 14, 15 ਤੇ 16। 16 ਨੰਬਰ ਨੇ ਯੰਗ ਕਬੱਡੀ ਕਲੱਬ ਵਾਈਕਾਟੋ ਦੇ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਨਹੀਂ, ਇਹਨਾਂ ਪਤੰਦਰਾਂ ਨੇ ਲਾਈਆਂ ਹੋਈਆਂ, ਇਹਨਾਂ ਨੇ ਲਾਈਆਂ ਹੋਈਆਂ, ਗੱਲਾਂ ਟਿਕਾਣੇ ਲਾਈਆਂ ਹੋਈਆਂ।
ਲਓ, ਗਲੋਟੀ ਪਿੰਡ ਦਾ
ਪਾਣੀ ਪਾਲੀ ਗਰਾਊਂਡ 'ਚ ਪਹੁੰਚਦਾ ਕਰ ਦਿਓ। ਗਲੋਟੀ ਵਾਲਾ ਪਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਫੈਸਲਾ, ਫੈਸਲਾ, ਫੈਸਲਾ। ਉਹ ਕਹਿੰਦੇ ਨੰਬਰ ਜਾਫੀਆਂ ਦਾ, ਉਹ ਕਹਿੰਦੇ ਨੰਬਰ ਜਾਫੀਆਂ ਦਾ, ਉਹ ਕਹਿੰਦੇ ਨੰਬਰ ਜਾਫੀਆਂ ਦਾ। ਸ਼ੋਅ ਮੈਚ ਦੀਆਂ ਟੀਮਾਂ ਆ ਜਾਣ ਤੇ ਪ੍ਰਧਾਨ ਸਾਹਿਬ ਕਹਿੰਦੇ, ਮੈਂ ਕਿਹਾ ਨੰਬਰ ਜਾਫੀਆਂ ਦਾ, ਪ੍ਰਧਾਨ ਸਾਹਿਬ ਕਹਿੰਦੇ ਇਹਨਾਂ ਨੇ ਹੋਲਡ ਕਰਾ ਲਿਆ। ਨੰਬਰ ਹੋਲਡ ਹੈ ਜੀ। ਕਰ ਦਿਓ ਫੈਸਲਾ ਟੈਕਨੀਕਲ ਕਮੇਟੀ। ਉਹ ਕਹਿੰਦੇ ਵਰੇ ਸਾਹਿਬ ਦਾ ਗੁਰਪ੍ਰੀਤ ਵੱਡੇ ਬਾਈ ਕਬੱਡੀ ਪਾ ਰਿਹਾ ਹੈ।
ਲਓ, ਇਧਰਲੇ ਪਾਸੇ ਗੁਰਪ੍ਰੀਤ ਸਿੰਘ ਤਿਆਰ ਬਰ ਤਿਆਰ ਹੈ ਸਾਹਮਣੇ, ਇੱਕ ਪਾਸੇ ਬਿੱਲਾ ਹੈ। ਆਓ ਸਾਹਮਣੇ ਤਲਵੰਡੀ ਰਾਏ ਪਿੰਡ ਵਾਲਾ ਇੰਦਰ ਤਿਆਰ ਬਰ ਤਿਆਰ। ਤੇ ਨੰਬਰ, ਨੰਬਰ, ਬੱਲੇ ਓ ਵਰੇ ਸਾਹਿਬ ਵਾਲਿਆ, ਤੇਰੀਆਂ ਗੱਲਾਂ ਹੀ ਆਉਂਦੀਆਂ। ਨਿੱਕੇ ਦਾ ਨਦੋਹਰ ਪਿੰਡ ਹੈ, ਆ ਟਾਪ ਦਾ ਖੇਡਦਾ ਹੈ, ਪਿਛਲੇ ਮੇਲੇ ਦਾ ਬੈਸਟ ਬਣਿਆ ਹੈ। ਗੁਰੂ ਕਲਗੀਧਰ ਸਪੋਰਟਸ ਕਲੱਬ ਟਾਕਾਨੀਨੀ ਦੀ ਧਰਤੀ ਤੇ ਗੱਲਾਂ ਚੱਲੀਆਂ। ਇੱਕ ਪਾਸੇ ਖੁਸ਼ੀ ਹੈ, ਬਛੋਣਾ ਪਿੰਡ ਹੈ, ਨਾਲ ਇੰਦਰ ਹੈ, ਆ ਤਲਵੰਡੀ ਰਾਏ ਪਿੰਡ ਹੈ ਤੇ ਨਿੱਕੇ ਦਾ, ਨਿੱਕੇ ਦਾ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਨਦੋਹਰ ਪਿੰਡ ਹੈ। ਬੱਲੇ ਓ ਨਿੱਕਿਆ, ਨਹੀਂ ਓ ਰੀਸਾਂ ਤੇਰੀਆਂ। ਸ਼ਬਾਨੀ ਗੁੱਜਰ, ਅਮਨ ਦੁੱਲੇਵਾਲ।
ਸ਼ਬਾਨੀ ਗੁੱਜਰ, ਕਬੱਡੀ, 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 ਕਬੱਡੀ। ਬਾਘੇ ਪੁਰਾਣੇ ਵਾਲਿਆ, ਅੜੇ ਗੱਡੇ, ਅੜੇ ਗੱਡੇ ਕੱਢਣੇ ਪੈਣੇ ਆ, ਅੜੇ ਗੱਡੇ ਕੱਢਣੇ ਪੈਣੇ ਆ। ਆਓ ਸਾਹਮਣੇ ਟਰਾਈ ਬਿੱਲੇ ਦੀ। ਸ਼ਬਾਨੀ ਗੁੱਜਰ ਨੰਬਰ ਜੋੜ ਗਿਆ ਹੈ, ਸ਼ਬਾਨੀ ਗੁੱਜਰ ਨੰਬਰ ਜੋੜ ਗਿਆ ਹੈ। ਗਲੋਟੀ ਵਾਲਾ ਪਾਲਾ ਆ ਗਿਆ ਵੱਡੇ ਵੀਰ, ਕਰਦੇ ਗੱਲ ਵੱਡੇ ਦੀ।
ਲਓ ਪਾਲਾ ਗਲੋਟੀ ਵਾਲਾ ਸਾਹਮਣੇ ਫਿਰ ਤਿਆਰ ਬਰ ਤਿਆਰ ਖੜਾ ਹੈ। ਖੁਸ਼ੀ ਬਛੋਣੇ ਪਿੰਡ ਵਾਲਿਆ, ਸ਼ੇਰੇ ਨੂੰ ਦੱਸ, ਟੱਕਣੇ ਪੈਣੇ ਆ ਮੱਲਾ, ਰੱਖਣੇ ਪੈਣੇ ਆ ਮੱਲਾ। ਫਿਰੋਜ਼ਪੁਰ ਵਾਲਿਆ ਸੱਤਿਆ, ਫਿਰੋਜ਼ਪੁਰ ਵਾਲਿਆ ਸੱਤਿਆ, ਸ਼ੇਰਾ, ਸ਼ੇਰਾ, ਸਭਰਾ ਪਿੰਡ ਵਾਲਾ, ਤੱਤੇ ਸੁਭਾਅ ਵਾਲਾ, ਸ਼ੇਰਾ ਸਭਰਾ ਵਾਲਾ। ਤਾੜੀ ਮਾਰੋ ਜ਼ੋਰਦਾਰ। ਤਿੰਨ ਚਾਰ ਥਾਪੀਆਂ।
ਤਾੜੀਆਂ ਮਰਵਾਈਆਂ, ਤਾੜੀਆਂ ਮਰਵਾਈਆਂ। ਸਭਰਾਵਾਂ ਵਾਲਾ ਸ਼ੇਰਾ ਸਿਰਾ ਕਰਾਈ ਤੁਰਿਆ ਆਉਂਦਾ। ਉਹ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ ਬਲੇਰਾਂ ਵਾਲਾ, ਬਲੇਰਾਂ ਵਾਲਾ, ਇਹ ਕਹਿੰਦੇ ਹੂਟਰ ਦੀਆਂ ਚੀਕਾਂ ਕਢਾਉਣ ਵਾਲਾ ਜਾਫੀ ਆ ਇਹ ਪਤੰਦਰ। 30 second, 30 second, 30 second, 30 second, 30 second, 30 second raider ਨੂੰ ਸਾਹ ਨਹੀਂ ਆਉਣ ਦਿੰਦਾ, ਪਰ ਨੰਬਰ ਭਾਦੜੇ ਵਾਲਾ ਸੋਨੀ।
ਬਈ ਸੋਨੀ ਲਈ ਤਾੜੀ ਮਾਰੋ ਜ਼ੋਰਦਾਰ।
$50 ਭਾਦੜੇ ਵਾਲੇ ਸੋਨੀ ਲਈ ਯੰਗ ਕਬੱਡੀ ਕਲੱਬ ਬਾਈਕਾਟੋ ਦੇ ਸਾਰੇ ਸਪਾਂਸਰਾਂ ਦੇ ਵੱਲੋਂ $50 ਭਾਦੜੇ ਵਾਲੇ ਸੋਨੀ ਦੇ ਲਈ।
ਬੱਲੇ ਉਹ ਭਾਦੜੇ ਵਾਲਿਆ।
ਵੱਡੇ ਦੀ ਕਬੱਡੀ ਪੈ ਗਈ ਹੈ।
ਲਓ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਮੱਲ, ਵੇਖ ਲੈ ਲਵੀ ਜਗਦੇਵ ਕਲਾਂ ਵਾਲਿਆ, ਤੇਰੇ ਵਾਲੇ ਪਾਸੇ ਕਬੱਡੀਆਂ ਪੈਂਦੀਆਂ ਮੱਲਾ। ਮੁੰਡੇ ਬਾਹਲੇ ਤਕੜਾ ਖੇਡਦੇ ਐ, ਬਾਰੇ ਸਾਹਿਬ ਦੀ ਧਰਤੀ ਐ, ਗੁਰਪ੍ਰੀਤ ਸਿੰਘ ਨਾਮ ਹੈ। ਉਧਰ ਠੱਠੇ ਵਾਲਾ ਸ਼ੇਰਾ ਸਰਬਜੀਤ ਪ੍ਰਾਚਾ ਲਾਈਵ ਜੁੜੇ ਬੈਠੇ ਨੇ ਵੀਰ।
ਉਧਰ ਗੋਪੀ ਹਕੀਮਪੁਰ ਜੀ, ਉਹਨਾਂ ਦੇ ਵੱਲੋਂ ਭਾਦੜੇ ਵਾਲੇ ਸੋਨੀ ਦੇ ਲਈ $50 ਪੁੱਜਦੇ ਹੋ ਗਿਆ, ਵੱਡਾ ਧੰਨਵਾਦ। ਡਾਲਰ ਲੱਗਦੇ ਆ, ਰੇਡਾਂ ਪੈਂਦੀਆਂ, ਦੁਨੀਆ ਸਵਾਦ ਲੈਂਦੀ ਆ। ਬਰੇ ਸਾਹਿਬ ਦਾ ਗੁਰਪ੍ਰੀਤ ਤੇ ਨੰਬਰ ਰੇਡਰ ਦਾ।
ਬਈ ਥੋੜਾ ਵੇਖਿਆ ਕਰੋ ਮੇਰੇ ਭਰਾ ਬਣ ਕੇ। ਲਓ ਇਧਰਲੇ ਪਾਸੇ ਪਾਲਾ ਘਲੋਟੀ ਵਾਲਾ ਫੇਰ ਤਿਆਰ ਬਰ ਤਿਆਰ, ਕਬੱਡੀਆਂ ਪੈ ਰਹੀਆਂ, ਜੱਫੇ ਲੱਗ ਰਹੇ ਨੇ ਅੱਜ ਟੀ ਪੁੱਕੀ ਦੀ ਧਰਤੀ ਤੇ। ਆ ਪੱਟੇ ਪੱਟੇ ਮੱਲ ਖੈਂਦੇ ਐ। ਮੈਂ ਵੇਖਣਾ ਸਾਹਮਣੇ ਬੁੱਕਣ ਵਾਲੇ ਪਿੰਡ ਵਾਲਾ ਧਰਮਿੰਦਰਪਾਲ ਸਿੰਘ ਦਾ ਪੁੱਤ ਸਾਹਮਣੇ ਆ ਚੋਟੀ ਚੋਟੀ ਦੇ ਮੱਲ ਡੱਕੀ ਆਉਂਦਾ, ਡੱਕੀ ਆਉਂਦਾ, ਨਹੀਂ ਉਹ ਰੀਸਾਂ ਮੱਲਾ ਆ ਪੇਕ ਸਾਹਮਣੇ ਪਾਲਾ ਡੱਕਿਆ। ਬਈ ਤਾੜੀ ਮਾਰੋ ਇੱਕ ਵਾਰ।
ਯੰਗ ਕਬੱਡੀ ਕਲੱਬ ਬਾਈਕਾਟੋ ਦੇ ਵੱਲੋਂ ਅਰਸ਼ ਬੁੱਕਣ ਵਾਲੀ ਇਹਨੂੰ ਜੌਲ ਮੋਠਾਂ ਵਾਲੀ ਵੱਲੋਂ ਉਹ ਕਹਿੰਦੇ $50 ਪੁੱਜਦੇ ਹੋ ਗਏ ਆ, ਵੱਡਾ ਧੰਨਵਾਦ। ਉਹ ਸਾਹਮਣੇ ਪਾਈ ਹੋਈ ਕਬੱਡੀ ਤੇ ਉਹ ਸ਼ਬਾਨੀ, ਉਹ ਸ਼ਬਾਨੀ, ਉਹ ਸ਼ਬਾਨੀ, ਉਹ ਸ਼ਬਾਨੀ ਤੇ ਖੇਡ ਮੈਦਾਨ ਦੇ ਅੰਦਰ ਦੇਖਾਂਗੇ ਬਿੱਲਾ, ਬਿੱਲਾ, ਬਿੱਲਾ ਤੇ ਸ਼ਬਾਨੀ, ਬਿੱਲਾ ਤੇ ਸ਼ਬਾਨੀ, ਬਿੱਲਾ ਤੇ ਸ਼ਬਾਨੀ, ਹੰਦਿਆਂ ਦੇ ਲਾਗੇ ਨੰਬਰ। ਜਿਹੜਾ ਹੋਲਡ ਨੰਬਰ ਸੀਗਾ ਜੀ ਹਾਫ ਤੋਂ ਬਾਅਦ ਵਾਲਾ, ਮੇਰਾ ਖਿਆਲ ਹੈ ਪਾਲੇ ਘਲੋਟੀ ਦਾ ਸੀ, ਉਹ ਨੰਬਰ ਵੀ ਜਿਹੜਾ ਆਜ਼ਾਦ ਨੂੰ ਦਿੱਤਾ ਗਿਆ, ਆਜ਼ਾਦ ਨੂੰ ਦਿੱਤਾ ਗਿਆ।
ਲਓ ਨਿੱਕਾ ਨਿੱਕਾ ਨਿੱਕਾ, ਇੱਕ ਪਾਸੇ ਨਮਾਜੀਪੁਰੀ ਪੰਮੇ ਦਾ ਪੱਠਾ ਹੈ, ਬੋਕਣ ਵਾਲੇ ਪਿੰਡ ਦਾ ਅਰਸ਼ ਸੋਹਣੀਆਂ ਟਰਾਈਆਂ ਕਰ ਰਿਹਾ ਹੈ। ਨੰਬਰ ਨਿੱਕੇ ਦੇ ਖਾਤੇ ਦੇ ਵਿੱਚ ਹੈ। ਅਗਲੀ ਕਬੱਡੀ ਵੇਖਾਂਗੇ ਹੁਣ ਬਰੇ ਸਾਹਿਬ ਪਿੰਡ ਹੈ ਤੇ ਦੁੱਲੇ ਵਾਲੀ ਅਮਨ।
ਮੇਰੀ ਬੇਨਤੀ ਆ ਗੋਲਡੀ ਸੋਤਾ ਜੀ, ਜਿਹੜੀ ਮਿੱਤਰ ਮੰਡਲੀ ਨਾਲ ਖੜੀ ਆ, ਕਿਰਪਾ ਕਰਕੇ ਆਪਾਂ ਥੋੜਾ ਸਾਈਡ ਤੇ ਹੋ ਜਾਈਏ ਕਿਉਂਕਿ ਲਾਈਵ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ, ਬੜੀ ਮਿਹਰਬਾਨੀ ਹੋਵੇਗੀ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਤਲਵੰਡੀ ਰਾਏ ਵਾਲਾ ਇੰਦਰ, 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 ਇੰਦਰ ਤੇ ਗੁਰਪ੍ਰੀਤ, ਇੰਦਰ ਤੇ ਗੁਰਪ੍ਰੀਤ।
ਇਹ ਵੀ ਕਹਿੰਦੇ ਚਿੱਬ ਕੱਢ ਜਾਫੀ ਹੈ, ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਵੱਡੇ ਬਾਈ, ਨਿੱਕਾ ਆ ਗਿਆ।
ਲਓ ਨਿੱਕਾ ਨਦੌਰ ਪਿੰਡ ਵਾਲਾ, ਵੇਖ ਬੱਛੋਣੇ ਪਿੰਡ ਵਾਲਿਆ, ਡੱਕਣੇ ਪੈਣੇ ਆ ਮੱਲਾ। ਵੱਡਾ ਮੇਲਾ, ਵੱਡਾ ਇਕੱਠ ਹੈ। ਬਾਕੀ ਪਤਾ ਲੱਗਦਾ ਹੈ ਕਿ ਨਿਊਜ਼ੀਲੈਂਡ ਵਾਲਿਆਂ ਨੇ ਆ ਵੱਡਾ ਮੇਲਾ ਕਰਵਾ ਦਿੱਤਾ ਹੈ। ਟੀ ਪੁੱਕੀ ਵਾਲਿਆਂ ਨੇ ਆ ਸਿਰੇ ਸਿਰੇ ਦੇ ਮੱਲ ਸੱਦ ਕੇ ਮੇਲਾ ਬਣਾ ਦਿੱਤਾ ਹੈ। ਆਹ ਕਬੱਡੀ ਪਾਉਣ ਦੇ ਵਾਸਤੇ ਸਾਹਮਣੇ ਭਾਦੜੇ ਪਿੰਡ ਵਾਲਾ। ਇਸ ਤੋਂ ਬਾਅਦ 6 ਸਾਲ, 9 ਸਾਲ ਤੇ 12 ਸਾਲ ਵਾਲੇ ਬੱਚਿਆਂ ਦੀਆਂ ਦੌੜਾਂ ਕਰਾਈਆਂ ਜਾਣੀਆਂ। ਸਾਡੇ ਪ੍ਰਬੰਧਕ ਭਰਾ ਜਾਣਕਾਰੀ ਦੇ ਰਹੇ, 6 ਸਾਲ, 9 ਸਾਲ ਤੇ 12 ਸਾਲ ਦੇ ਬੱਚੇ।
ਨੰਬਰ ਕਹਿੰਦੇ ਜਾਫੀਆਂ ਦਾ, ਨੰਬਰ ਆਜ਼ਾਦ ਦਾ ਜੀ, ਨੰਬਰ ਆਜ਼ਾਦ ਦਾ। ਆਜ਼ਾਦ ਕਬੱਡੀ ਕਲੱਬ ਆਕਲੈਂਡ ਦੇ ਖਾਤੇ ਦੇ ਵਿੱਚ ਨੰਬਰ ਜੁੜਦਾ ਹੋਇਆ। ਘਲੋਟੀ ਵਾਲਾ ਕਹਿੰਦੇ ਪਾਲਾ ਕਬੱਡੀ ਪਾ ਰਿਹਾ ਹੈ। ਮੈਚ ਬਾਹਲਾ ਚੋਟੀ ਦਾ। ਫਿਰੋਜ਼ਪੁਰੀਆ ਹੋ ਮੂਹਰੇ, ਕਹਿ ਦੁਨੀਆ ਨੂੰ, ਦੱਸ ਦੁਨੀਆ ਨੂੰ ਵੀ ਫਿਰੋਜ਼ਪੁਰੀਆ ਕਿਹੜੀ ਸ਼ੈ ਦਾ ਨਾਮ ਹੈ। ਉਹ ਨੰਬਰ ਕਹਿੰਦੇ ਘਲੋਟੀ ਵਾਲਾ ਪਾਲਾ ਜੋੜ ਗਿਆ, ਪਾਲਾ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਸ਼ਬਾਨੀ ਗੁੱਜਰ ਆ ਗਿਆ ਵੱਡੇ ਵੀਰ।
ਲਓ ਪੀਰ ਮੁਹੰਮਦ ਦੀਆਂ ਗੱਲਾਂ ਚੱਲੀਆਂ, ਪੀਰ ਮਹੱਲਾ ਤਹਿਸੀਲ, ਮੁੰਡਾ ਤਕੜਾ ਹੈ ਸਾਹਮਣੇ। ਇੱਕ ਪਾਸੇ ਵੇਖਣਾ ਇੰਦਰ ਤਲਵੰਡੀ ਰਾਏ ਪਿੰਡ ਵਾਲਾ, ਨਾਲ ਪ੍ਰੀਤ ਬਾਘੇ ਪੁਰਾਣੇ ਵਾਲਾ, ਨਾਲ ਬਿੱਲਾ ਕੁਤਬਾ ਬਾਹਮਣੀਆਂ ਪਿੰਡ ਵਾਲਾ, ਸ਼ੀਤਾ ਬਲੇਰ ਪਿੰਡ ਵਾਲਾ। ਅੱਜ ਟੀ ਪੁੱਕੀ ਚ ਮੁੰਡੇ ਐਨ ਸਰਾ ਕਰਵਾ ਰਹੇ। ਲਓ ਬਾਹਾਂ ਖਿਲਾਰ ਗਏ ਮੂਹਰੇ ਖੜ ਕੇ ਹੌਸਲਾ ਕਰਕੇ ਆ ਪੂਤਰਿਆ ਸਾਨ ਸਿੰਗਾਂ ਤੋਂ ਫੜ ਕੇ ਪੂਤਰਿਆ ਸਾਨ, ਕੌਣ ਡੱਕਦਾ ਹੈ, ਕੌਣ ਡੱਕਦਾ ਹੈ? ਤਲਵੰਡੀ ਰਾਏ ਪਿੰਡ ਵਾਲਿਆ, ਮੇਲਾ ਨੱਚ ਉੱਠਣਾ ਸੀਗਾ ਜੇ ਕਿਤੇ ਥੋੜਾ ਜਿਹਾ ਹੋਰ ਜ਼ੋਰ ਮਾਰ ਜਾਨੋ। ਨਿੱਕਾ ਕਬੱਡੀ ਪਾਉਂਦਾ ਹੈ, ਦੁੱਲੇ
ਵਾਲਾ ਕਹਿੰਦੇ ਨਿੱਕਾ ਕਬੱਡੀ ਪਾ ਰਿਹਾ ਹੈ। ਉਧਰ ਪਾਲੇ ਘਲੋਟੀ ਨੂੰ ਸਰਤਾਜ ਟੌਪ ਨੋਚ ਡੀਜੇ ਦੇ ਵੱਲੋਂ $100। ਖੇਡ ਮੈਦਾਨ ਦੇ ਅੰਦਰ ਦੇਖਾਂਗੇ ਉਧਰ ਨਦੌਰ ਵਾਲਾ ਨਿੱਕਾ ਤੇ ਫਿਰੋਜ਼ਪੁਰੀਆ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ, ਰੇਡਰ ਦੇ ਹਿੱਸੇ ਆ। ਨੰਬਰ ਕਹਿੰਦੇ ਨਦੌਰ ਵਾਲੇ ਨਿੱਕੇ ਦੇ ਹਿੱਸੇ। ਬਰੇ ਸਾਹਿਬ ਦਾ ਗੁਰਪ੍ਰੀਤ ਆ ਗਿਆ ਵੱਡੇ ਵੀਰ।
ਲਓ ਗੁਰਪ੍ਰੀਤ ਸਿੰਘ ਬਰੇ ਸਾਹਿਬ ਦੀ ਧਰਤੀ ਦਾ, ਜ਼ਿਲ੍ਹੇ ਲੁਧਿਆਣੇ ਵਾਲਾ, ਕਬੱਡੀ ਕਬੱਡੀ ਕਰਦਾ ਹੋਇਆ। ਇੰਗਲੈਂਡ ਕਬੱਡੀ ਫੈਡਰੇਸ਼ਨ ਨੇ ਇਹ ਮੱਲ ਦਾ ਵੀ ਚੋਣ ਕਰ ਲਈ ਹੈ। ਲਓ ਆਹ, ਵੇਖੀਂ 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 ਮੱਲਾ ਐਨ ਬਾਹਰ ਤੱਕ ਕਰਕੇ ਆਇਆ ਵੀ ਕੋਈ ਭੁਲੇਖਾ ਨਾ ਰਹਿ ਜੇ ਤੇ ਕੋਈ ਟੀਵੀ ਜਿਹਾ ਨਾ ਬਣਾ ਦੇ ਵੀ ਹੋਲਡ ਕਰ ਲੋ। ਨੰਬਰ ਪੱਕਾ ਹੀ ਜਾਫੀਆਂ ਦੇ ਖਾਤੇ 'ਚ ਆ ਬਿੱਲੇ ਨੇ ਜੋੜ ਦਿੱਤਾ ਹੈ। ਨਿੱਕਾ ਹੈ, ਨਦੌਰ ਪਿੰਡ ਹੈ, ਸ਼ੇਰਾ ਹੈ, ਜਿਹਦਾ ਸਭਰਾ ਪਿੰਡ ਹੈ, ਬਛੋਣਾ ਪਿੰਡ ਖੁਸ਼ੀ ਦਾ ਹੈ।
ਕੋਚ ਇੱਕ, ਕੋਚ ਇੱਕ। ਕੋਚ ਇੱਕ ਚਾਹੀਦਾ, ਉਹ ਦੇਖਾਂਗੇ ਸਾਹਮਣੇ ਖੇਡ ਮੈਦਾਨ ਦੇ ਅੰਦਰ।
ਨਦੌਰ ਵਾਲਾ ਨਿੱਕਾ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ।
ਧਿਆਨ ਦਈਏ ਆਪਾਂ ਉਧਰ ਲਾਡੀ ਆਸਟ੍ਰੇਲੀਆ ਨਾਲ ਘੁੱਲਾ ਆਸਟ੍ਰੇਲੀਆ, ਸਾਡਾ ਮਨੀਸ਼ USA, ਬੜੇ ਵੱਡੇ ਪਿਆਰ ਭਰਾਵਾਂ ਪੁੱਜਦੇ ਕੀਤੇ, ਵੱਡਾ ਧੰਨਵਾਦ ਕਰਦੇ ਆਂ। ਲਾਡੀ ਆਸਟ੍ਰੇਲੀਆ, ਘੁੱਲਾ ਆਸਟ੍ਰੇਲੀਆ ਤੇ ਮਨੀਸ਼ ਅਮਰੀਕਾ ਤੋਂ ਭਰਾ ਸਾਡੇ ਵੱਡੇ ਪਿਆਰ। ਇਧਰਲੇ ਪਾਸੇ ਹੁਣ ਵੇਖਣੇ ਆ, ਇੱਕ ਪਾਸੇ ਲਾ ਦਿੰਦੇ ਆ ਮੁੰਡੇ ਆ, ਬਾਹਲਾ ਤਕੜਾ ਖੇਡਦੇ ਆ। ਇੱਕ ਪਾਸੇ ਭਾਦੜੇ ਪਿੰਡ ਵਾਲਾ, ਇਹ ਕਾਬੂ ਨਹੀਂ ਆਇਆ। ਪੰਡੇ ਨੂੰ ਮਿੱਟੀ ਕਿੱਥੇ ਲੱਗਣੀ ਐ, ਇਹਨੇ ਹੱਥ ਹੀ ਨਹੀਂ ਫੜਾਇਆ। ਇਧਰਲੇ ਪਾਸੇ ਪਾਲਾ ਘਲੋਟੀ ਪਿੰਡ ਹੈ ਤੇ ਦੁੱਲੇਵਾਲ ਪਿੰਡ ਵਾਲਾ ਅਮਣਾ ਗੱਲ ਕਰਦਾ ਹੋਇਆ ਹੈ।
ਪਾਲਾ ਘਲੋਟੀ ਵਾਲਾ, ਕਬੱਡੀ, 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 ਕਬੱਡੀ। ਆਹ ਕੀ ਬਣ ਗਿਆ, ਆਹ ਕੀ ਬਣ ਗਿਆ, ਆਹ ਕੀ ਬਣ ਗਿਆ, ਆਹ ਕੀ ਬਣ ਗਿਆ?
ਆਓ ਬੱਲੇ, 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 ਬੱਲੇ।
ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ?
ਇਹ ਨਮਾਜ਼ੀਪੁਰੀਏ ਦਾ ਪੱਠਾ ਹੈ, ਇਹ ਪੰਮੇ ਨਮਾਜ਼ੀਪੁਰੀਏ ਦਾ ਪੱਠਾ ਹੈ। ਆ ਸਿਰਾ ਕਰਾ ਗਿਆ ਬੁੱਕਣ ਵਾਲੀਏ ਪਿੰਡ ਦਾ ਅਰਸ਼, ਤੁੰਨ ਕੇ ਜੱਫਾ ਲਾ ਗਿਆ। ਬੱਲੇ ਓ ਅਰਸ਼, ਉਸਤਾਦ ਵੀ ਮਾਣ ਕਰਦਾ ਹੋਣਾ ਕਿ ਮੱਲ ਵਾਕਈ ਤਕੜਾ ਹੈ।
ਬੁੱਕਣ ਵਾਲੀ ਅਰਸ਼ ਦੇ ਲਈ ਜੌਲ ਵੋਠਾਂ ਵਾਲੀ ਵੱਲੋਂ $50 ਜਿਹੜੇ ਹੋਰ ਪੁੱਜਦੇ ਹੋ ਗਏ ਆ।
ਵੀਰੇ ਤੋਂ ਬਾਅਦ 6 ਸਾਲ
ਸਾਹਿਬ ਦੀ ਧਰਤੀ ਦਾ ਕਬੱਡੀ ਪਾ ਰਿਹਾ। ਉਧਰ ਯੰਗ ਕਬੱਡੀ ਕਲੱਬ ਵਾਈਕਾਟੋ ਦੇ ਸਪਾਂਸਰਾਂ ਦਾ ਵੱਡਾ ਧੰਨਵਾਦ। ਅਮੂ ਠਾਕਰ ਸਾਡਾ ਵੀਰ, ਗੈਰੀ ਸਾਡਾ ਵੀਰ, ਰਵਿੰਦਰ ਗਿੱਲ, ਵਿੱਕਾ ਹੈਮਿਲਟਨ, ਲਵੀ ਹੈਮਿਲਟਨ ਸਾਡਾ ਵੀਰ, ਹੈਰੀ ਹੈਮਿਲਟਨ।
ਵੀਰੇ ਉਧਰ 6 ਸਾਲ, 9 ਸਾਲ ਤੇ 12 ਸਾਲ ਦੇ ਬੱਚੇ ਤਿਆਰੀ ਰੱਖਣ, ਉਹਨਾਂ ਦੀਆਂ ਦੌੜਾਂ ਕਰਾਈਆਂ ਜਾਣੀਆਂ ਤੇ ਫਿਰ ਸਾਡੀਆਂ ਭੈਣਾਂ ਤਿਆਰੀ ਰੱਖਣ, ਮਿਊਜ਼ੀਕਲ ਚੇਅਰ ਦਾ ਜਿਹੜਾ ਉਹ ਵੀ ਇਵੈਂਟ ਕਰਾਇਆ ਜਾਣਾ ਹੈ। ਬੱਛੋਆਣੀਆਂ, ਬੱਛੋਆਣੀਆਂ, ਨਿੱਕਾ ਨਦੌਰ ਵਾਲਾ, ਬੱਛੋਆਣੀਆਂ, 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 ਨਿੱਕਾ, ਬੱਛੋਆਣੀਆਂ ਤੇ ਨਿੱਕਾ, ਬੱਛੋਆਣੀਆਂ ਤੇ ਨਿੱਕਾ, ਪਲਟਾਤਾ, ਤਾੜੀ ਮਾਰੋ ਜ਼ੋਰਦਾਰ।
ਆ ਮੇਲਾ, ਮੇਲਾ, ਮੇਲਾ ਨਚਾ ਗਿਆ ਬੱਛੋਆਣੀਆਂ, ਮੇਲਾ ਨਚਾ ਗਿਆ। ਵਾਹ ਓ ਸੋਹਣਿਆ, ਐਨ ਕਮਾਲ ਕਰ ਦਿੱਤੀ ਐ, ਕਮਾਲ ਕਰ ਦਿੱਤੀ ਐ। ਬਲੇਰਾਂ ਵਾਲਿਆ ਦੁਨੀਆ ਨੱਚੇ, ਜੇਕਰ ਤੂੰ ਜੱਫਾ ਲਾਵੇਂ ਦੁਨੀਆ ਨੱਚੇ। ਉਹ ਕਹਿੰਦੇ ਬਲੇਰਾਂ ਵਾਲਾ ਸੀਤਾ, ਉਹ ਕਹਿੰਦੇ ਕਹਿ ਕੇ ਜੱਫੇ ਲਾਉਣ ਦਾ ਦਮ ਰੱਖਦਾ ਖਿਡਾਰੀ। ਉਹ ਕਹਿੰਦੇ ਸੋਨੀ ਤੇ ਸੀਤਾ, ਸੋਨੀ ਤੇ ਸੀਤਾ, ਹੰਦਿਆਂ ਦੇ ਲਾਗੇ, ਹੰਦਿਆਂ ਦੇ ਲਾਗੇ, ਬੱਲੇ, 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 ਆ ਸੀਤਾ, ਆ ਸੀਤਾ, ਆ ਸੀਤਾ, ਆ ਸੀਤਾ ਕਹਿੰਦੇ
ਓ ਸ਼ੀਤਿਆ, ਸ਼ੀਤਿਆ ਬਲੇਰਾਂ ਵਾਲਿਆ।
ਇਹਨੂੰ ਵਿਸ਼ਾਲ ਬਾਈ, ਇਹਨੂੰ ਵਿਸ਼ਾਲ ਬਾਈ, ਐਨੇ ਕੁ ਪੰਪ ਦੀ ਲੋੜ ਹੀ ਪੈਂਦੀ ਐ।
ਸ਼ੀਤਿਆ ਬਲੇਰਾਂ ਵਾਲਿਆ।
ਇਹ ਪਤੰਦਰ ਗੱਡਾ ਡਈਆਂ ਤੇ ਕਰਨ ਲੱਗਿਆ, ਬਿੰਦ ਲਾਉਂਦਾ ਐ, ਬਿੰਦ ਲਾਉਂਦਾ ਐ। ਘਲੋਟੀ ਵਾਲਾ ਆ ਗਿਆ ਵੱਡੇ ਵੀਰ।
ਲਓ, ਪਾਲਾ ਘਲੋਟੀ ਵਾਲਾ ਤਿਆਰ, 6 ਸਾਲ, 9 ਸਾਲ ਤੇ 12 ਸਾਲ ਦੇ ਬੱਚੇ ਤਿਆਰੀ ਰੱਖਣ, ਦੌੜਾਂ ਕਰਾਈਆਂ ਜਾਣੀਆਂ, ਭੈਣਾਂ ਸਾਡੀਆਂ ਵੀ ਤਿਆਰੀ ਰੱਖਣ, ਮਿਊਜ਼ੀਕਲ ਚੇਅਰ ਦਾ ਇਵੈਂਟ ਕਰਾਇਆ ਜਾਣਾ ਹੈ।
ਲਓ, ਗੁਰਪ੍ਰੀਤ ਸਿੰਘ ਪਰੇ ਸਾਹਿਬ ਦੀ ਧਰਤੀ ਦਾ ਇਹ ਆਹ ਕਮਾਲ ਕਰਦਾ ਹੋਇਆ ਹੈ ਮੁੰਡਾ। ਟਾਪ ਟਾਪ ਦੇ ਮੱਲਾਂ ਦੇ ਨਾਲ ਖਹਿ ਖਹਿ ਕੇ ਜਾਂਦਾ ਹੈ ਮੁੰਡਾ, ਖਹਿ ਖਹਿ ਕੇ ਜਾਂਦਾ ਹੈ। ਇੱਧਰਲੇ ਪਾਸੇ ਪਾਲਾ ਹੈ, ਘਲੋਟੀ ਪਿੰਡ ਹੈ, ਆਂਹਦਾ ਮਾਂ ਦੇ ਟੇਕੇ ਮੱਥਿਆਂ ਨੇ, ਆ ਬਾਪੂ ਦੇ ਖਾਧੇ ਧੱਕਿਆਂ ਨੇ, ਸਾਡਾ ਮੁੱਲ ਪਵਾਇਆ ਏ। ਲੋਕਾਂ ਭਾਣੇ ਤਾਂ ਯਾਰ ਤੁੱਕਿਆਂ ਨਾਲ ਅੱਗੇ ਆਇਆ ਏ। ਵੇਖ ਪਾਲਿਆ, ਗਲੋਟੀ ਪਿੰਡ ਵਾਲਿਆ, ਇਹਦਾ ਨਾਮ ਸ਼ੇਰਾ ਹੈ, ਸਭਰਾ ਪਿੰਡ ਹੈ। ਤੇ ਆਹ
ਓ ਥਾਪੀਆਂ, ਓ ਥਾਪੀਆਂ, ਥਾਪੀਆਂ।
ਤਿੰਨ ਥਾਪੀਆਂ, ਤਿੰਨ।
ਕੁਛ ਕਰਾਉਣਗੀਆਂ, ਕੁਛ ਕਰਾਉਣਗੀਆਂ, ਕੁਛ ਕਰਾਉਣਗੀਆਂ, ਓ ਕੁਛ ਕਰਾਉਣਗੀਆਂ। ਬਲੇਰਾਂ ਵਾਲਿਆ, ਸ਼ਬਾਨੀ ਆ ਗਿਆ। ਤਲਵੰਡੀ ਰਾਏ ਵਾਲਾ, ਸੀਤੇ ਨੇ ਕੰਮ ਆਪਣਾ ਕਰਤਾ, ਹੁਣ ਤੈਨੂੰ ਕਰਨਾ ਪੈਣਾ। ਓ ਬਿੱਲਾ ਤੇ ਸ਼ਬਾਨੀ। ਵਾਹਿਗੁਰੂ, ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਖਿਡਾਰੀ ਠੀਕ ਹੈ, ਵਾਹਿਗੁਰੂ ਮਿਹਰ ਕਰੇ। ਸ਼ਬਾਨੀ, ਤੇਰੇ ਲਈ ਦੁਆਵਾਂ ਨੇ। ਇੱਕ ਵਾਰ ਤਾੜੀ ਮਾਰ ਦਿਓ ਯਾਰ, ਲਹਿੰਦੇ ਪੰਜਾਬ ਦਾ ਖਿਡਾਰੀ ਹੈ, ਆਪਾਂ ਇਹਦਾ ਹੌਸਲਾ ਵਧਾਈਏ। ਸ਼ਬਾਨੀ, ਦੁਆਵਾਂ ਨੇ ਤੇਰੇ ਲਈ ਨੌਜਵਾਨਾ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਆਸਟ੍ਰੇਲੀਆ ਤੇ ਮਨੀਸ਼ USA, ਬਹੁਤ ਵੱਡੇ ਪਿਆਰ ਪੁੱਜਦੇ ਕੀਤੇ ਭਰਾਵਾਂ ਨੇ, ਧੰਨਵਾਦ ਕਰਦੇ ਆਂ। ਇੱਧਰਲੇ ਪਾਸੇ ਹੁਣ ਵੇਖੋ, ਨਿੱਕਾ, ਨਿੱਕਾ ਨਦੌਰ ਪਿੰਡ ਵਾਲਾ, ਨਿੱਕਾ ਨਦੌਰ ਪਿੰਡ ਵਾਲਾ, ਨਿੱਕਾ ਨਦੌਰ ਪਿੰਡ ਵਾਲਾ। ਬਰੇ ਅਗਲੇ ਮੈਚ ਵਾਸਤੇ ਵੀ ਤਿਆਰੀ ਰੱਖੀ ਜਾਵੇ, ਜਿਹੜਾ ਲੋਕਲ ਮੈਚ ਕਰਵਾਇਆ ਜਾਣਾ ਹੈ, ਮੇਰੇ ਵੀਰ ਤਿਆਰੀ ਰੱਖਣ।
ਹੋਲਡ ਵਾਲਾ ਨੰਬਰ ਯੰਗ ਦਾ ਜੀ, ਟੀਮਾਂ ਧਿਆਨ ਦੇਣ। ਬਰੇ ਸਾਹਿਬ ਦਾ ਗੁਰਪ੍ਰੀਤ ਤੇ ਇੰਦਰ, ਤਲਵੰਡੀ ਰਾਏ ਦਾ ਇੰਦਰ, ਇੰਦਰ ਤਲਵੰਡੀ ਰਾਏ ਦਾ ਇੰਦਰ, ਤਲਵੰਡੀ ਰਾਏ ਦਾ ਇੰਦਰ, ਹੰਦਿਆਂ ਦੇ ਲਾਗੇ, ਹੰਦਿਆਂ ਦੇ ਲਾਗੇ। ਆਓ ਨੰਬਰ ਬਰੇ ਸਾਹਿਬ ਦਾ ਗੁਰਪ੍ਰੀਤ ਜੋੜਦਾ ਹੋਇਆ।
ਮੈਚ ਸਮਾਪਤ। ਬਰੇ ਬੱਚਿਆਂ ਦੀਆਂ ਦੌੜਾਂ ਹੋਣੀਆਂ ਤੇ ਭੈਣਾਂ ਦਾ ਮਿਊਜ਼ੀਕਲ ਚੇਅਰ ਦਾ ਈਵੈਂਟ ਕਰਾਇਆ ਜਾਣਾ ਹੈ।
ਮੈਚ ਸਮਾਪਤ ਹੈ ਜੀ। ਅੱਜ ਵਾਲੇ ਮੈਚ ਦੇ ਰਿਜ਼ਲਟ ਨੇ, 29.5 ਨੰਬਰ ਨੇ ਆਜ਼ਾਦ ਕਬੱਡੀ ਕਲੱਬ ਆਕਲੈਂਡ ਤੇ 31 ਨੰਬਰ ਨੇ ਯੰਗ ਕਬੱਡੀ ਕਲੱਬ ਵਾਈਕਾਟੋ ਦੇ। ਫਾਈਨਲ ਦੇ ਵਿੱਚ ਪੁੱਜ ਗਈ ਆ ਯੰਗ ਕਬੱਡੀ ਕਲੱਬ ਵਾਈਕਾਟੋ ਦੀ ਟੀਮ, ਵਧਾਈ ਦੇ ਪਾਤਰ ਹੈ। ਹੇਸਟਿੰਗ ਦੇ ਨਾਲ ਟੱਕਰ ਹੋਵੇਗੀ।